ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇ ਸਾਹਿਬ ਜਿਹੜੀ ਕੈਂਟਨ ਵਿੱਚ ਉਹਨਾਂ ਦੇ ਦੇਸ਼ਾ ਨਿਰਦੇਸ਼ ਜਿਹੜੀ ਕੈਂਟਨਮੈਂਟ ਐਫ ਆਈ ਆਰ ਦਰਜ ਹੋਈ ਸੀ 197 ਨੰਬਰ 24 ਦੀ ਵੀ 12 2024 ਨੂੰ ਉਹਦੇ ਚ ਅਸੀਂ ਆਪਣਾ ਚਾਰ ਮੋਟਰਸਾਈਕਲ ਇੱਕ ਸਕੂਟਰ ਉਹ ਨਾਲ-ਨਾਲ ਦੋ ਬੰਦੇ ਵੀ ਅਰੈਸਟ ਕੀਤੇ ਰਾਹੁਲ ਮਹਿਤਾ ਤੇ ਦੀਪਕ ਚੰਦ ਇਹਨਾਂ ਦੀ ਉਮਰ ਤਕਰੀਬਨ 31-32 ਸਾਲ ਹੈਗੀ ਇਹ 10ਵੀਂ ਪੜ੍ਹੇ ਹੈ ਤੇ ਜਿਹੜਾ ਬਲਰਾਤ ਸਿੰਘ ਹੈ ਤੇ ਉਹ ਕੰਮ ਕਰਦਾ ਜੀ ਸੈਨੇਟਰੀ ਦੀ ਇਹਦੇ ਤੇ ਨਾ ਤਿੰਨ ਪਹਿਲਾਂ ਵੀ ਕੇਸ ਦਰਜ ਹੈਗੇ ਜੀ ਤੇ ਐਫ ਆਈ ਆਰ ਨੰਬਰ 89 2018 ਦੀ 89 ਨਾ 2022 ਦੀ ਤੇ 32 2023 ਦੀ ਹੈ ਰਾਜਸਥਾਨ ਸੀ ਦੀਆਂ ਦੋ ਹੈਗੀਆਂ ਜੀ 89 ਤੇ 18 ਦੀ ਤੇ 22 ਦੀ ਤੇ 32 ਨੰਬਰ ਜਿਹੜੀ 2023 ਦੀ ਹੈ ਉਹ ਰਣਜੀਤ ਅਮਨੀ ਉਮਰਸਰ ਦੀ ਹੈਗੀ ਆ ਤੇ ਇਹ ਬੇਸਿਕਲੀ ਆਪਣਾ ਪਹਿਲਾ ਸੀ ਮੁਕਦਮਾ ਦਰਜ ਕੀਤਾ ਸੀ ਉਹਦੇ ਬਾਰੇ ਵੀ ਤੁਹਾਨੂੰ ਜ਼ਿਕਰ ਕੀਤਾ ਸੀ ਤੇ ਇਹ ਸਾਡੇ ਮੋਟਰਸਾਈਕਲ ਤੇ ਸਕੂਟਰ ਦੀ ਰਿਕਵਰੀ ਹੋਰ ਜ਼ਿਆਦਾ ਹੋਈ ਹੈ ਜੀ ਚਾਰ ਮੋਟਰਸਾਈਕਲ ਤੇ ਸਕੂਟਰ ਤੇ